ਸੀ ਦੋ ਸੌ ਵੀਹ ਦਿਹਾੜੀ ਕਰਾਤੀ, ਮਾੜਾ ਚੈੱਕ ਕਰ ਲਓ ਆਪ ਜਾ ਕੇ ਉੱਥੇ ਹੋ ਗਈ ਨਾ। ਤੇ ਮੇਰੇ ਵੀਰੋ, ਮੈਂ ਸਮਝਦਾ ਕਿ ਦੂਜਾ ਕੈਂਡੀਡੇਟ ਤੁਹਾਡੇ ਪਿੰਡ ਦਾ, ਮੈਂ ਉਸ ਚੀਜ਼ ਦਾ ਸਤਿਕਾਰ ਕਰਦਾ ਵੀ ਤੁਸੀਂ ਉਹਦਾ ਸਤਿਕਾਰ ਕਰਦੇ ਹੋ, ਪਰ ਇਹ ਨਾ ਭੁੱਲਿਓ, ਪਿੰਡਾਂ 'ਚ ਰਹਿਣ ਵਾਲਾ ਤੁਹਾਡਾ ਮੁੰਡਾ ਇਕੱਲਾ ਮੈਂ ਆ, ਬਾਕੀ ਤਾਂ ਸ਼ਹਿਰਾਂ ਸ਼ੁਰਾਂ ਨੂੰ ਭੱਜ ਗਏ ਸਾਰੇ। ਇੱਕ ਬੰਦੇ ਨੇ ਦੁਕਾਨ ਖੋਲੀ, ਇੱਕ ਬੰਦੇ ਦੀ ਜਿਹਦੇ ਸ਼ਹਿਰ 'ਚ ਕੰਮ ਚੱਲਦਾ, ਉਹਨੇ ਮਾਨਸਾ ਦੁਕਾਨ ਖੋਲੀ, ਫਿਰ ਪਿੰਡ ਛੱਡ ਕੇ ਮਾਨਸਾ ਚਲਾ ਗਿਆ। ਉਹ ਸਾਡੀ ਦੁਕਾਨ ਸਾਰੀ ਦੁਨੀਆ ਤੇ ਚੱਲਦੀ ਆ ਪਿੰਡ ਦੇ ਉੱਤੇ, ਮੈਂ ਤਾਂ ਵੀ ਪਿੰਡ ਬੈਠਾ। ਬੰਦੇ ਬੰਦੇ ਦਾ ਪਰਖ ਹੁੰਦਾ ਪਿੰਡ ਵਾਲੇ, ਬੰਦੇ ਬੰਦੇ ਦਾ। ਅੱਜ ਮੈਂ ਤੁਹਾਡੇ ਪਿੰਡ ਖੜਾ ਤੇ ਅੱਜ ਦਾ ਇਕੱਠ ਉਹਨਾਂ ਲੋਕਾਂ ਨੂੰ ਗਵਾਹੀ ਦਿੰਦਾ ਹੈ, ਉਹਨਾਂ ਲੋਕਾਂ ਨੂੰ ਨਸੀਹਤ ਹੈ ਜਿਹੜੇ ਕਹਿੰਦੇ ਸੀ ਕਿ ਮੂਸੇ ਵਾਲੇ ਨੂੰ ਪਿੰਡ 'ਚ ਵੜਨ ਨਹੀਂ ਦਿੰਦਾ। ਆ ਮੇਰੇ ਵੀਰ ਖੜੇ ਅੱਜ ਹੱਥ ਮਾਰ ਕੇ ਤਾਂ ਕਰਕੇ ਦੱਸਿਓ ਵੀ ਪਿੰਡ 'ਚ ਕਿਹੜਾ ਕਿਹੜਾ ਖੜਾ ਗਾ। ਇਹ ਚੀਕਾਂ ਮਾਨਸਾ ਤੱਕ ਜਾਣੀਆਂ ਚਾਹੀਦੀਆਂ, ਦੁਕਾਨ ਤੱਕ ਜਾਣੀਆਂ ਚਾਹੀਦੀਆਂ। ਜਿਹੜਾ ਤੁਸੀਂ ਮੇਰਾ ਮਾਣ ਸਤਿਕਾਰ ਕਰਿਆ ਨਾ ਪਿੰਡ ਵਾਲਿਓ, ਮੈਂ ਜ਼ਿੰਦਗੀ ਭਰ ਯਾਦ ਰੱਖੂੰਗਾ। ਜਿੰਨੀ ਇੱਜ਼ਤ ਤੁਸੀਂ ਮੈਨੂੰ ਬਖਸ਼ੀ ਹੈ, ਮੈਂ ਜ਼ਿੰਦਗੀ ਭਰ ਯਾਦ ਰੱਖੂੰਗਾ। ਤੇ ਮੈਂ ਆਪਦੇ ਪਿਓ ਦਾ ਪੁੱਤ ਨਹੀਂ ਹੋਊਗਾ ਜੇ ਆ ਪਿੰਡ ਦੀ ਨੁਹਾਰ ਨਾ ਬਦਲੀ। ਅੱਜ ਕਿੱਥੇ ਨੇ ਉਹ ਲੋਕ? ਅੱਜ ਮੈਂ ਮੈਸੇਜ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਗ੍ਰਾਂਟਾਂ ਵੇਲੇ ਪੁੱਤ ਬਣਾਉਂਦੇ ਸੀ ਤੇ ਜਿੱਦੇ ਲੋੜ ਪਈ ਫੋਨ ਬੰਦ ਕਰਕੇ ਗਿੱਦੜਾਂ ਵਾਂਗੂ ਭੱਜ ਗਏ। ਪਿੰਡ ਵਾਲਿਓ, ਜਿਹੜਾ ਸਾਥ ਤੁਸੀਂ ਮੈਨੂੰ ਹੁਣ ਦੇ ਰਹੇ ਹੋ ਨਾ, ਆਹੀ ਜੇ ਤੁਸੀਂ ਵੀਹ ਤਰੀਕ ਨੂੰ ਦੇਤਾ, ਦਸ ਤਰੀਕ ਨੂੰ ਜਿੱਤ ਕੇ ਤਿੰਨ ਅਖਾੜੇ ਤੁਹਾਡੇ ਪਿੰਡ 'ਚ ਲੱਗਣਗੇ, ਮੈਂ ਤੁਹਾਨੂੰ ਵਾਅਦਾ ਕਰਦਾ। ਇੱਕ ਇੱਥੇ ਲੱਗੂਗਾ, ਇੱਕ ਪਰਲੀ ਫਿਰਨੀ ਤੇ ਲੱਗੂਗਾ ਤੇ ਇੱਕ ਉਹ ਬੱਸ ਅੱਡੇ ਤੇ ਲੱਗੂਗਾ। ਅੱਜ ਲਿਸਟ ਬਣਾ ਕੇ ਦੇ ਦਿਓ, ਲਿਸਟ ਬਣਾ ਕੇ ਦੇ ਦਿਓ, ਕਿਹੜਾ ਕਲਾਕਾਰ ਚਾਹੀਦਾ, ਬੰਬੇ ਵਾਲਾ ਚਾਹੀਦਾ ਜਾਂ ਪੰਜਾਬ ਵਾਲਾ ਚਾਹੀਦਾ, ਇੱਥੇ ਲੈ ਕੇ ਆਉਂਗਾ। ਹਾਂਜੀ ਹਾਂ, ਮੈਂ ਇਕੱਲਾ ਚਾਹੀਦਾ ਮੈਨੂੰ ਤਾਂ, ਜਿਹੜੇ ਮਰਜ਼ੀ ਤੁਹਾਡੇ ਤੇ ਬਿਠਾ ਲਓ, ਮੈਂ ਤਾਂ ਹੁਣ ਚੱਲ ਵੜਦਾ ਤੁਹਾਡੇ ਨਾਲ। ਤੇ ਪਿੰਡ ਵਾਲਿਓ, ਅਖੀਰੀ ਸ਼ਬਦ ਨੇ ਮੇਰਾ ਭਰਾ, ਆਹ ਦੇਖੋ, ਅਖੀਰੀ ਸ਼ਬਦ ਨੇ, ਮੈਂ ਗੱਲਾਂ ਨਾਲ ਭਾਰ ਨਹੀਂ ਢੋਂਦਾ। ਆਹ ਸਟਾਂਪ ਪੇਪਰ, ਆਹ ਸਟਾਂਪ ਪੇਪਰ ਮੇਰੇ ਹੱਥ 'ਚ। ਖੀਵੇ ਪਿੰਡ ਦੀ ਪੰਚਾਇਤ ਨੂੰ ਕਿਹਾ, ਮੈਂ ਕਿਹਾ ਜੇ ਕੋਈ ਸ਼ੱਕ ਸ਼ੁਬਾ ਹੈਗਾ ਨਾ, ਸਟਾਂਪ ਪੇਪਰ ਤੇ ਮੰਗਾਂ ਲਿਖ ਕੇ ਲਿਆਓ। ਤੇ ਆਹ ਸਟਾਂਪ ਪੇਪਰ ਤੇ ਮੰਗਾਂ ਲਿਖੀਆਂ ਹੋਈਆਂ ਨੇ। ਆਹ ਆ ਦੂਜੇ ਪੇਜ ਤੇ ਆ ਲਿਖਿਆ ਹੋਇਆ ਅਖੀਰੀ ਪੁਆਇੰਟ ਕਿ ਮੈਂ ਸਿੱਧੂ ਮੂਸੇਵਾਲਾ ਹਲਫੀਆ ਬਿਆਨ ਦਿੰਦਾ, ਐਫੀਡੈਵਿਟ ਦਿੰਦਾ, ਜਦੋਂ ਮੈਂ ਐਮਐਲਏ ਬਣ ਗਿਆ, ਜੇ ਤੁਹਾਡੀ ਇੱਕ ਵੀ ਮੰਗ ਮੈਂ ਨਾ ਪੂਰੀ ਕੀਤੀ ਤਾਂ ਮੇਰੇ ਤੇ ਚਾਰ ਸੌ ਵੀਹ ਦਾ ਪਰਚਾ ਕਰਾ ਕੇ ਜੇਲ੍ਹ ਤੋਂ ਸੁਟਵਾ ਦਿਓ। ਤੇ ਆ ਸਾਈਨ ਕਰਕੇ ਇੱਕ ਪ੍ਰਨੋਟ ਮੇਰੇ ਹੱਥ 'ਚ ਹੈ ਤੇ ਇੱਕ ਪਿੰਡ ਦੀ ਪੰਚਾਇਤ 'ਚ ਹੈ। ਦੱਸੋ ਭਾਈ, ਦੂਜਾ ਕੈਂਡੀਡੇਟ ਕਰਦਾ ਹੈ ਕਿ ਨਹੀਂ ਕਰਦਾ? ਇਹ ਗੱਲਾਂ ਕਰਨ ਨੂੰ ਵੀ ਹਿੰਮਤ ਚਾਹੀਦੀ ਹੈ। ਓਕੇ ਓਕੇ, ਚੁੱਪ ਚੁੱਪ, ਗੱਲ ਨਹੀਂ ਕਰਨੀ ਆਪਾਂ। ਅਗਲੀ ਇਹ ਪਿੰਡ 'ਚ ਗਿਆ ਮੈਂ, ਅਗਲੀ ਇਹ ਪਿੰਡ 'ਚ ਮੈਂ ਬਾਪੂ ਦੇ ਪੈਰੀ ਹੱਥ ਲਾਏ। ਮੈਂ ਕਿਹਾ, ਬਾਪੂ ਸਤਿ ਸ੍ਰੀ ਅਕਾਲ। ਮੈਂ ਕਿਹਾ, ਵੋਟਾਂ ਪਾਏਗਾ? ਕਹਿੰਦਾ, ਸਾਡਾ ਕੁਝ ਕਰਿਆ ਤਾਂ ਹੈ ਨਹੀਂ। ਮੈਂ ਕਿਹਾ, ਬਾਪੂ ਵੋਟਾਂ ਕਿਹਨੂੰ ਪਾਈਆਂ ਸੀ? ਕਹਿੰਦਾ, ਝਾੜੂ ਵਾਲੇ ਨੂੰ। ਮੈਂ ਕਿਹਾ, ਪਿੰਡ ਤੋਂ ਵੋਟ ਕਿਹਨੂੰ ਵਧੀ ਸੀ? ਕਹਿੰਦਾ, ਝਾੜੂ ਵਾਲੇ ਦੀ। ਮੈਂ ਕਿਹਾ, ਫਿਰ ਬਾਪੂ ਵਿਕਾਸ ਤੂੰ ਮੂਸੇ ਵਾਲੇ ਤੋਂ ਭਾਲਦਾ। ਤੇ ਉਹ ਤੋਂ ਬਾਅਦ ਉਹਨੂੰ ਮੈਂ ਕਿਹਾ, ਛੱਡ ਤੂੰ ਪਿਛਲੀਆਂ ਗੱਲਾਂ, ਐਤਕੀ ਦੱਸ ਕਿਹਨੂੰ ਪਾਏਗਾ? ਕਹਿੰਦਾ, ਮੈਂ ਉਹਨੂੰ ਪਾਉਂਗਾ ਜਿਹੜਾ ਮੇਰਾ ਕੰਮ ਕਰਕੇ ਦੇਊਗਾ। ਮੈਂ ਕਿਹਾ, ਕੰਮ ਦੱਸ, ਤੇਰਾ ਕੰਮ ਕੀ ਹੈ? ਕਹਿੰਦਾ, ਮੇਰਾ ਕੰਮ ਹੈ ਵੀ ਦੋ ਕਿੱਲੇ ਜ਼ਮੀਨ ਦੇ ਚਾਹੀਦੇ ਆ, ਛੱਪੜ ਪੱਟਣਾ ਤੇ ਪਾਣੀ ਸੁੱਟਣਾ। ਮੈਂ ਕਿਹਾ, ਬਾਪੂ ਫਿਰ ਲਿਖ ਮੇਰੀ ਗੱਲ, ਵੋਟਾਂ ਪਤਾ ਨਹੀਂ ਕਦੋਂ ਪੈਣਗੀਆਂ, ਕਿਹੜਾ ਜਿੱਤੂਗਾ ਤੇ ਕਿਹੜਾ ਹਾਰੂਗਾ। ਪੰਤਾਲੀ ਕਿੱਲੇ ਜ਼ਮੀਨ ਦੇ ਮੇਰੇ ਕੋਲੇ, ਹੱਕ ਸੱਚ ਦੀ ਕਮਾਈ ਦੇ ਦੋ ਕਿੱਲਿਆਂ ਦੀ ਰਜਿਸਟਰੀ ਕਰਾਉਣਾ, ਲਿਖ ਇੱਥੇ। ਤੇ ਮੈਨੂੰ ਉਸ ਸਟਾਮ ਤੇ ਤੇ ਲਿਖ ਕੇ ਦੇ ਵੀ ਅਗਲੀ ਦੀ ਛੇ ਹਜ਼ਾਰ ਦੀ ਵੋਟ ਮੇਰੇ ਖਾਨੇ 'ਚ ਸਿੱਟਣਾ, ਬੋਲ। ਤੇ ਦੂਜਾ ਐ ਕੁੜੀਆਂ ਮਾਰਨ ਲੱਗ ਗਏ। ਮੈਂ ਕਿਹਾ, ਬਾਪੂ ਜਿਗਰਾ ਚਾਹੀਦਾ ਗੱਲਾਂ ਕਰਨ ਨੂੰ, ਇੱਥੇ ਗੱਪ ਸੜੱਪ ਤਾਂ ਹਰੇਕ ਮਾਰ ਜਾਂਦਾ। ਜੇ ਕਿਤੇ ਖੜਾਉਣਾ ਤਾਂ ਮੇਰੇ ਬਰਾਬਰ ਖੜਾਓ। ਜਿਹੜਾ ਕੈਂਡੀਡੇਟ ਕਹਿੰਦਾ ਵੀ ਮੈਂ ਕਰ ਦੂੰਗਾ, ਮੈਂ ਕਹਿੰਦਾ ਤਿੰਨਾਂ ਕੈਂਡੀਡੇਟਾਂ ਨੂੰ ਇਸ ਸਟੇਜ ਤੇ ਲਿਆਓ, ਮੈਂ ਵੀ ਆਪਦਾ ਮੋਬਾਈਲ ਕਰਨਾ ਟੁੱਟਿਆ ਗਿਆ, ਉਹਨਾਂ ਤੋਂ ਵੀ ਕਢਾਓ ਤੇ ਮੈਂ ਲਾਉਣਾ ਉਹਦੇ ਵਾਲੇ ਮੁੱਖ ਮੰਤਰੀ ਨੂੰ ਫੋਨ ਤੇ ਉਹਨਾਂ ਤੋਂ ਵੀ ਲਵਾਓ। ਦੇਖ ਲਓ ਕਿਹੜਾ ਕਿਹਦਾ ਚੱਕਦਾ, ਉਹਨੂੰ ਵੋਟਾਂ ਪਾ ਦਿਓ ਭਾਈ। ਇਹ ਨਿੱਕੀਆਂ ਮੋਟੀਆਂ ਗੱਲਾਂ ਨਹੀਂ ਪਿੰਡ ਵਾਲਿਓ। ਅੱਜ ਕਿੰਨੇ ਬੰਦੇ ਦਾ ਇਕੱਠ ਹੋਊਗਾ ਇੱਥੇ? ਭੋਪਾਲ ਵਾਲਿਓ, ਅੱਜ ਮੇਰੇ ਕੋਲੇ ਆਏ ਹੋ ਨਾ ਤੁਸੀਂ, ਮੈਂ ਚਾਹੁੰਦਾ ਕਿ ਜਿੰਨੇ ਮੇਰੇ ਵੀਰ ਅੱਜ ਮੇਰੇ ਕੋਲੇ ਖੜੇ ਹੱਥ ਕਰਕੇ ਕਹਿ ਰਹੇ ਨੇ ਨਾ, ਇਹਨਾਂ ਬੰਦਿਆਂ ਨੂੰ ਮੈਂ ਵੋਟਾਂ 'ਚ ਬਦਲ ਦਿਆਂ ਤੇ ਉਹਨਾਂ ਵੋਟਾਂ ਨੂੰ ਮੈਂ ਤੁਹਾਡੀ ਸੇਵਾ 'ਚ ਬਦਲ ਦਿਆਂ। ਬਸ ਇੰਨੀ ਕੁ ਮੇਰੀ ਬੇਨਤੀ ਹੈ। ਮੈਨੂੰ ਜਿੱਦੇ ਮੈਂ ਪਿੰਡ ਦੇ ਵਿੱਚ ਆਇਆ ਸੀ ਨਾ, ਇੱਕ ਵਿੱਕੀ ਖੜਾ ਮੁੰਡਾ ਭਾਈਚਾਰੇ 'ਚੋਂ, ਕੋਈ ਮੇਰੇ ਨਾਲ ਨਹੀਂ ਖੜਿਆ। ਇਹ ਮੈਨੂੰ ਕਹਿੰਦਾ, ਬਾਈ ਤੂੰ ਪਿੰਡ 'ਚ ਆ। ਕਹਿੰਦਾ ਬਾਈ, ਫੋਨ ਕਰਕੇ ਮੈਨੂੰ ਕਹਿੰਦਾ, ਫਿਰ ਮੈਨੂੰ ਕਹਿੰਦਾ ਕਹਿੰਦਾ ਬਾਈ ਮੈਂ ਕੱਲਾ ਕੱਲਾ ਮੇਰੀ ਮਾਂ ਦਾ। ਮੈਂ ਕਿਹਾ, ਤੂੰ ਤਾਂ ਪਿੰਡ 'ਚ ਕੱਲਾ ਕੱਲਾ, ਮੈਂ ਤੇਰੇ ਦੂਜੇ ਬਗਾਨੇ ਪਿੰਡ 'ਚੋਂ ਨਾ, ਮੇਰੇ ਕਿਹੜਾ ਚਾਰ ਪੰਜ ਭਾਈ ਨੇ, ਮੈਂ ਆਉਣਾ ਯਾਰ ਤੇਰੇ ਪਿੰਡ ਕਿਹੜਾ ਆਉਂਦਾ? ਤੇ ਭਾਈ ਜੇ ਮੇਰੇ ਨਾਲ ਅੱਜ ਇਹ ਖੜਿਆ ਤਾਂ ਤੁਸੀਂ ਸਾਰੇ ਖੜੇ।
ਤੇ ਤੁਹਾਡੇ ਨਾਲ ਤੁਹਾਡਾ ਮੁੰਡਾ ਖੜਾ, ਕੋਈ ਕਲਾਕਾਰ, ਕੋਈ ਸੁਪਰਸਟਾਰ ਜਾਂ ਕੋਈ ਲੀਡਰ ਨਹੀਂ ਹੈਗਾ। ਵੋਟਾਂ ਪਾਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿੱਤਦੇ ਹਾਰਦੇ ਰਹਿੰਦੇ ਆ। ਜਿੱਦੇ ਤੁਹਾਡੇ ਪੁੱਤ ਨੂੰ ਤੁਸੀਂ ਇੱਕ ਆਵਾਜ਼ ਮਾਰੋਗੇ ਨਾ, ਤੁਹਾਡਾ ਵਿਜੇ ਸਿੰਗਲਾ ਆਵੇ ਜਾਂ ਨਾ ਆਵੇ, ਤੁਹਾਡਾ ਮੁੰਡਾ ਉਹ ਤੋਂ ਪਹਿਲਾਂ ਖੜਾ ਹੋਊਗਾ, ਜਿੱਥੇ ਮਰਜ਼ੀ ਖੜਾ ਲਿਓ। ਮੈਂ ਪਿੰਡ ਵਾਲਿਆਂ ਨੂੰ ਕਹਿਣਾ ਹੁੰਨਾ ਕਿ ਆ ਜਿਹੜਾ ਦੂਜੇ ਕੰਡ, ਹਾਂਜੀ, ਖੜ ਜਾ, ਮੈਨੂੰ ਦੋ ਮਿੰਟ ਬੋਲਣ ਦੇ ਬਈ, ਮੈਂ ਬੜਾ ਬੁੱਕ ਭਗਾਟ ਕਰਨਾ, ਦੋ ਮਿੰਟ ਖੜ ਜਾ। ਮੈਂ ਕਹਿਣਾ ਉਹਨਾਂ ਜਿਹੜੇ ਦੂਜੇ ਕੈਂਡੀਡੇਟ ਨੇ, ਇਧਰੋਂ ਭਾਈ ਦੇਸਾ ਟੱਪ ਕੇ ਨਹੀਂ ਕੋਈ ਪੁੱਛਦਾ, ਇਧਰੋਂ ਅਕਲੀਆ ਟੱਪ ਕੇ ਨਹੀਂ ਕੋਈ ਪੁੱਛਦਾ, ਇਧਰੋਂ ਢੈਬੀ ਟੱਪ ਕੇ ਨਹੀਂ ਕੋਈ ਪੁੱਛਦਾ, ਤੇ ਇਧਰੋਂ ਸਹਾਰਨਾ ਟੱਪ ਕੇ ਨਹੀਂ ਕੋਈ ਪੁੱਛਦਾ। ਤੇ ਪਿੰਡ ਵਾਲਿਓ, ਤੁਹਾਡੇ ਮੁੰਡੇ ਦਾ ਨਾਂ ਚਾਹੇ ਬਾਰਡਰ ਟੱਪ ਕੇ ਪੁੱਛ ਲਓ, ਪਾਕਿਸਤਾਨ ਵਾਲੇ ਸਲੂਟ ਮਾਰਨਗੇ ਤੁਹਾਨੂੰ ਜਦੋਂ ਨਾਂ ਲਾਉਂਗੇ। ਹੁਣ ਤੁਸੀਂ ਇਹ ਦੇਖ ਲਓ, ਜ਼ਿਲ੍ਹਾ ਪੱਧਰੀ ਐਮਐਲਏ ਬਣਾਉਣਾ ਹੈ, ਕਵਾੜ ਪੱਧਰੀ ਐਮਐਲਏ ਬਣਾਉਣਾ ਜਾਂ ਫਿਰ ਵਰਲਡ ਲੈਵਲ ਦਾ ਐਮਐਲਏ ਬਣਾਉਣਾ, ਮੈਨੂੰ ਹੱਥ ਖੜੇ ਕਰਕੇ ਦੱਸ ਦਿਓ। ਤੇ ਪਿੰਡ ਵਾਲੇ, ਵੀਹ ਤਰੀਕ ਦੀਆਂ ਵੋਟਾਂ ਨੇ, ਪੰਜੇ ਦੇ ਚੋਣ ਨਿਸ਼ਾਨ ਤੇ ਓਨਾ ਚਿਰ ਅੰਗੂਠਾ ਰਗੜੀ ਚੱਲਿਓ, ਓਨਾ ਚਿਰ ਰਗੜੀ ਚੱਲਿਓ ਜਿੰਨਾ ਚਿਰ ਕਹੇ ਉਹ ਮੈਂ ਬੀਜਾ ਨਹੀਂ, ਉਹ ਮੂਸੇ ਵਾਲਾ ਬੋਲਦਾ ਖੜਦੇ ਸਾਰਾ ਮੇਰਾ ਬਾਪੂ। ਬਸ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਮੈਥੋਂ ਭਾਵੁਕ ਹੋਏ ਤੋਂ ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ, ਆਪਣਾ ਬੱਚਾ ਸਮਝ ਕੇ, ਆਪਣਾ ਪੁੱਤ ਸਮਝ ਕੇ, ਆਪਣਾ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰਿਓ, ਕਿਉਂਕਿ ਭਾਈ ਅਸੀਂ ਸਿੱਧੇ ਸਾਦੇ ਲੋਕ ਆਂ, ਪੱਧਰ ਲੋਕ ਆਂ, ਸਾਨੂੰ ਲੁੱਚਪਣੇ 'ਚ ਨਹੀਂ ਆਉਂਦੇ। ਅਸੀਂ ਤਾਂ ਜੋ ਮੂੰਹ ਤੇ ਆ ਉਹੀ ਅਸੀਂ ਢਿੱਡੋਂ ਆ, ਤੇ ਅਸੀਂ ਏਦਾਂ ਹੀ ਚੱਲਦੇ ਆ ਮੇਰਾ ਵੀਰ। ਜੇ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਮੈਨੂੰ ਮਾਫ ਕਰਿਓ। ਮਾਤਾ, ਕੱਲੀਆਂ ਵੋਟਾਂ ਨਹੀਂ ਪਾਉਣੀਆਂ, ਪਿੰਡ ਵਾਲਿਓ, ਕੱਲੀਆਂ ਵੋਟਾਂ ਨਹੀਂ ਪਾਉਣੀਆਂ।
ਹੱਥ ਖੜੇ ਕਰਕੇ ਸਬੂਤ ਦੇ ਦਿਓ, ਹੱਥ ਖੜੇ ਕਰਕੇ ਸਾਰੇ ਜਣੇ, ਸਾਰੇ ਵੀਰ ਹੱਥ ਖੜੇ ਕਰੋ ਕਿ ਅਸੀਂ ਸਿੱਧੂ ਦੇ ਨਾਲ ਆ।
ਪਿੰਡ ਵਾਲਿਓ, ਕੱਲੀਆਂ ਵੋਟਾਂ ਨਹੀਂ ਚਾਹੀਦੀਆਂ। ਸੱਚੇ ਪਾਤਸ਼ਾਹ ਅਕਾਲ ਪੁਰਖ ਮੂਹਰੇ ਅਰਦਾਸ ਕਰਿਓ ਕਿ ਤੁਹਾਡੇ ਭਰਾ ਦਾ ਮਨੋਬਲ ਨਾ ਡਿੱਗੇ, ਮੇਰਾ ਕਦੇ ਹੌਸਲਾ ਨਾ ਹਾਰੇ। ਮੈਂ ਕਦੇ ਏਦਾਂ ਨਹੀਂ ਹਾਰ ਸਕਦਾ, ਵੋਟਾਂ ਵੋਟਾਂ ਨੂੰ ਤਾਂ ਮੈਂ ਗੋਲਦਾ ਹੀ ਨਹੀਂ। ਬਸ ਹਿੰਮਤ ਬਖਸ਼ੋ, ਹੌਸਲਾ ਬਖਸ਼ੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ
ਫਤਿਹ।
ਬਾਈ ਬਾਈ ਬਾਈ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਬਾਪ ਬਾਈ ਬਾਪੂ ਐ ਨਾ ਕਰ, ਅਨੁਸ਼ਾਸਨ ਬਣਾ ਕੇ ਰੱਖੀਦਾ ਹੁੰਦਾ।